ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਚੁਹੱਤਰ ਵਿਖੇ ਕੌਂਸਲਰ ਵਿਕਾਸ ਸੋਨੀ ਨੇ ਵਾਰਡ ਨਿਵਾਸੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ। ਇਸ ਮੌਕੇ ਉਹਨਾਂ ਨੇ ਆਖਿਆ ਕਿ ਵਾਰਡ ਵਾਸੀਆਂ ਨੂੰ ਜੋ ਵੀ ਮੁਸ਼ਕਿਲਾਂ ਹਨ, ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ ਅਤੇ ਕਿਸੇ ਵੀ ਵਾਰਡ ਵਾਸੀ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਕੌਂਸਲਰ ਕੁਲਦੀਪ ਸਿੰਘ, ਸੱਤੀ ਪਹਿਲਵਾਨ, ਬਿੱਲਾ ਪਹਿਲਵਾਨ, ਸੁਖਦੇਵ ਸਿੰਘ ਸੁੱਖਾ, ਮੈਡਮ ਪੂਨਮ ਸਮੇਤ ਵਾਰਡ ਨਿਵਾਸੀ ਹਾਜ਼ਰ ਸਨ।
ਸੋ ਅੱਜ ਅਸੀਂ ਵਾਰਡ ਨੰਬਰ ਤਿਹੱਤਰ, ਸਾਡੇ ਕੌਂਸਲਰ ਕੁਲਦੀਪ ਜੀ ਨੇ, ਔਰ ਇਹ ਤੇਜ਼ਾਬ ਵਾਲੀ ਗਲੀ ਬੜੀ ਪੁਰਾਣੀ ਔਰ ਇੱਥੇ ਕਾਫੀ ਪੁਰਾਣੇ ਲੋਕ ਇੱਥੇ ਰਹਿੰਦੇ ਨੇ। ਇਹਨਾਂ ਦੀ ਕਈ ਮੁਸ਼ਕਲਾਂ ਸੀ, ਅੱਜ ਅਸੀਂ ਸੁਣੀਆਂ ਨੇ। ਖਾਸ ਕਰਕੇ ਇਲਾਕੇ ਦੀ ਮੁਸ਼ਕਲ ਹੈ ਜਿਹੜੀ ਇੱਥੇ ਸੀਵਰੇਜ ਤੇ ਸੜਕ ਨਹੀਂ ਬਣ ਸਕੀ, ਗਲੀ ਦੀ ਕੁਛ ਹਿੱਸਾ ਰਹਿ ਗਿਆ ਪੁਰਾਣੇ ਟਾਈਮ ਦਾ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਲਦੀ ਇਹਨਾਂ ਨੂੰ ਅਸੀਂ ਸੀਵਰੇਜ ਔਰ ਜਿਹੜੀ ਹੈ ਗਲੀ ਬਣਾ ਕੇ ਦੇਵਾਂਗੇ। ਉਸ ਦੇ ਨਾਲ ਹੀ ਲਾਈਟਾਂ ਵੀ ਇੱਥੇ ਜਿਹੜੀਆਂ ਸਟਰੀਟ ਲਾਈਟ ਜਿਹੜੀ ਹੈ, ਉਹ ਵੀ ਨਹੀਂ ਇਹਨਾਂ ਨੂੰ ਲੱਗੀ। ਸੋ ਉਹ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਦਸ ਦਿਨ ਦੇ ਅੰਦਰ ਅੰਦਰ ਇਹਨਾਂ ਦੀ ਜਿਹੜੀ ਸਟਰੀਟ ਲਾਈਟ ਦਾ ਕੰਮ ਹੈ, ਮੈਂ ਪਹਿਲੋਂ ਕਰਾ ਕੇ ਦਾਂਗਾ। ਸੋ ਕੋਈ ਵੀ ਇਲਾਕੇ ਦੀ ਮੁਸ਼ਕਲ ਜਿਹੜਾ, ਕਿਉਂਕਿ ਅਸੀਂ ਇਹਨਾਂ ਨਾਲ ਇਲੈਕਸ਼ਨਾਂ 'ਚ, ਸਾਡੇ ਕੁਲਦੀਪ ਜੀ ਕੌਂਸਲਰ ਨੇ, ਇਹਨਾਂ ਨੇ ਵਾਅਦਾ ਕੀਤਾ ਸੀ ਇਲੈਕਸ਼ਨਾਂ 'ਚ ਕਿ ਅਸੀਂ ਇਹਨਾਂ ਦੀ ਡਿਵੈਲਪਮੈਂਟ ਦਾ ਕੰਮ ਲਾਈਟਾਂ ਦਾ, ਸੀਵਰ ਦਾ, ਪੀਣ ਵਾਲੇ ਪਾਣੀ ਦਾ ਕਰਾ ਕੇ ਦਾਂਗੇ। ਸੋ ਅਸੀਂ ਉਸ ਵਚਨਬੱਧ ਹਾਂ ਉਸ ਆਪਣੇ ਗੱਲਾਂ ਤੇ ਔਰ ਜਲਦੀ ਅਸੀਂ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਹੈ ਸ਼ੁਰੂ ਕਰਾਉਣ ਜਾ ਰਹੇ।